ਇਸ ਵੇਲੇ ਅਸੀਂ MGN public school Adarsh Nagar ਦੇ ਮਾਡਲ ਪੋਲਿੰਗ ਬੂਥ ਦੇ ਬਾਹਰ ਖੜੇ ਹਾਂ ਤੇ ਜੇਕਰ ਅਸੀਂ ਗੱਲ ਕਰੀਏ ਜਲੰਧਰ ਪੱਛਮੀ ਦੇ ਟੋਟਲ 181 ਬੂਥ ਬਣਾਏ ਗਏ ਨੇ, ਉਹਨਾਂ ਵਿੱਚੋਂ ਇੱਕ ਬੂਥ ਦੇ ਵਿੱਚ ਅਸੀਂ ਖੜੇ ਹਾਂ ਤੇ ਜਿਹੜੇ VOTING ਕਰਕੇ ਆਏ ਨੇ ਉਹਨਾਂ ਕੋਲੋਂ ਪੁੱਛਦੇ ਹਾਂ। ਫਿਲਹਾਲ ਸਾਡੇ ਕੋਲ ਤਿੰਨ ਲੇਡੀਜ਼ ਖੜੇ ਨੇ, ਇਹ VOTING ਕਰਕੇ ਆਏ ਨੇ, ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਨੂੰ ਕਿਹੋ ਜਿਹਾ ਲੱਗ ਰਿਹਾ VOTING ਕਰਕੇ ਤੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕੁਸ਼ਲਿਆ ਦੇਵੀ।
ਕੀ ਕਹਿਣਾ ਚਾਹੋਗੇ ਤੁਸੀਂ VOTING ਕਰਕੇ ਆਏ ਹੋ?
ਮੈਂ ਕਹਿਣਾ ਚਾਹਾਂਗੀ, ਜਿਹੜਾ ਸਾਡਾ ਕੰਮਕਾਜ ਕਰੇਗਾ ਉਹਨੂੰ ਵੋਟ ਪਾਓ। ਉਮੀਦਵਾਰ ਚੰਗਾ ਜਿਹੜਾ ਲੱਗਦਾ ਉਹਨੂੰ, ਜਿਹੜਾ ਕੰਮ ਕਰੇ ਦੁਨੀਆ ਦੇ।
ਹਾਂਜੀ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ VOTING ਕਰਕੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਲੱਗ ਰਿਹਾ। ਅਸੀਂ ਇਹੀ ਕਹਿਣਾ ਚਾਹਾਂਗੇ ਕਿ ਵਧੀਆ ਉਮੀਦਵਾਰ ਚੁਣੋ ਤੇ ਕੰਮ ਕਰੇ ਜਿਹੜਾ ਸਾਡਾ ਸਾਰੇ ਬਸ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹੀ ਕਿ ਸਭ ਨੂੰ ਵੋਟ ਪਾਉਣੀ ਚਾਹੀਦੀ ਹੈ, ਜਿਹੜੇ ਤੁਹਾਨੂੰ ਚੰਗੇ ਲੱਗਦੇ ਕੰਮ ਕਰਨ ਜਿਹੜੇ, ਉਹਨਾਂ ਨੂੰ ਵੋਟ ਪਾਓ ਤੁਸੀਂ।
ਤੁਹਾਨੂੰ ਇੱਥੇ ਦੀ ਜਿਹੜੀ ਸੁਵਿਧਾਵਾਂ ਉਹ ਕਿਹੋ ਜਿਹੀ ਲੱਗੀਆਂ ਤੁਹਾਨੂੰ ਇੱਥੇ ਜਿਹੜੇ ਫੈਸਿਲਿਟੀਆਂ ਸੀ?
ਬਹੁਤ ਵਧੀਆ ਸਭ ਕੁਝ, ਕਿ ਵੋਟ ਪਾ ਕੇ ਵਧੀਆ ਲੱਗ ਰਿਹਾ।
ਜੀ, ਇਹਨਾਂ ਨੂੰ ਵੋਟ ਪਾ ਕੇ ਬਹੁਤ ਅੱਛਾ ਲੱਗ ਰਿਹਾ। ਜਿਹੜੇ ਨਹੀਂ ਆਏ ਵੋਟ ਪਾਉਣ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹ ਵੀ ਆਣ ਕੇ ਪਾਉਣ,
ਉਹ ਵੀ ਆਣ ਕੇ ਪਾਉਣ ਵੋਟ।
ਜੀ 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 ਜੀ, ਇਹ ਕਹਿ ਰਹੇ ਨੇ ਘਰ ਦੇ ਕੰਮ ਤੇ ਹੁੰਦੇ ਰਹਿਣਗੇ, ਪਰ ਅੱਜ ਜਿਹੜਾ VOTING ਕਰਨ ਦਾ ਸਾਨੂੰ ਮੌਕਾ ਮਿਲਿਆ ਹੈ, ਉਹ ਸਾਨੂੰ VOTING ਕਰਨੀ ਚਾਹੀਦੀ ਹੈ ਤੇ ਸਾਨੂੰ ਘਰੋਂ ਬਾਹਰ ਨਿਕਲਣਾ ਚਾਹੀਦਾ ਹੈ।
ਘਰਾਂ ਦੇ ਕੰਮ ਤਾਂ ਹੁੰਦੇ ਰਹਿਣੇ ਨੇ। ਹਾਂਜੀ।
ਜੀ, ਹੁਣੇ ਕੁਝ ਹੋਰ ਵੋਟਰ ਵੋਟ ਪਾ ਕੇ ਆਏ ਨੇ, ਉਹਨਾਂ ਕੋਲੋਂ ਪੁੱਛਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅੰਜਲੀ ਸ਼ਰਮਾ।
ਤੁਸੀਂ ਫਸਟ ਟਾਈਮ ਵੋਟਰ?
ਹਾਂਜੀ।
ਤੁਸੀਂ ਇੰਕ ਦਾ ਨਿਸ਼ਾਨ ਦਿਖਾ ਦਿਓ ਕੈਮਰੇ ਸਾਹਮਣੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ VOTING ਕਰਕੇ ਆਏ ਹੋ?
ਫਸਟ ਟਾਈਮ ਐਕਸਪੀਰੀਅੰਸ ਹੈ, ਫਸਟ ਟਾਈਮ ਵੋਟ ਪਾਈ ਹੈ। ਲਾਸਟ ਟਾਈਮ ਇੱਥੇ ਨਹੀਂ ਸੀਗੇ ਤਾਂ ਨਹੀਂ ਪਾ ਹੋਈ, ਤਾਂ ਫਸਟ ਟਾਈਮ।
ਜੋ ਹਲੇ ਵੋਟ ਪਾਉਣ ਨਹੀਂ ਨਿਕਲੇ ਘਰੋਂ ਬਾਹਰ, ਉਹਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਨਹੀਂ ਹੈ ਕਿ ਵੋਟ ਸਿਰਫ ਉਹਨਾਂ ਨੂੰ ਹੀ ਪਾਈਓ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਕਿ ਤੁਹਾਡੇ ਲਈ ਸਹੀ ਨੇ, ਤੁਹਾਡੇ ਲਈ ਕੁਝ ਕਰ ਸਕਦੇ ਨੇ ਇਨ ਫਿਊਚਰ।
ਹਾਂਜੀ ਆਂਟੀ, ਤੁਸੀਂ VOTING ਕੀਤੀ, ਕਿਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ VOTING ਕੀਤੀ?
ਅਸੀਂ ਜੀ ਸਭ ਤੋਂ ਪਹਿਲੇ ਜੀ ਆਪਣੀ ਕਲੋਨੀ ਦੇ ਮੁੱਦੇ ਲੈ ਕੇ ਮੁੜ ਗਏ। ਅਸੀਂ 40 ਸਾਲ ਤੋਂ ਅਸੀਂ ਕਲੋਨੀ ਕਿਸ਼ਨਾ ਨਗਰ 'ਚ ਰਹਿੰਦੇ ਪਏ ਹਾਂ। ਸਾਡੇ ਹਲੇ ਕਲੋਨੀਆਂ ਪੱਕੀਆਂ ਨਹੀਂ ਹੋਈਆਂ। ਸਾਡੀ ਰਿਕੁਐਸਟ ਹੈਗੀ ਹੈ ਸਰਕਾਰ ਅੱਗੇ ਕਿ ਸਾਡੀ ਕਲੋਨੀ ਪੱਕੀ ਕੀਤੀ ਜਾਵੇ ਤਾਂ ਕਿ ਅਸੀਂ ਇੱਥੇ ਵਾਸੀ ਬਣ ਸਕੀਏ।
ਹਾਂਜੀ ਅੰਕਲ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਚਾਹੁੰਦੇ ਹਾਂ ਇੱਥੇ ਦੀਆਂ ਸੜਕਾਂ ਸਾਰੀਆਂ ਟੁੱਟੀਆਂ ਪਈਆਂ ਦੁਬਾਰੇ ਬਣਾਈਆਂ ਜਾਣ। MG school ਤੋਂ ਲਾ ਕੇ ਮਿੱਠੂ ਬਸਤੀ ਰੋਡ ਤੱਕ ਸਾਰੀ ਸੜਕ ਟੁੱਟੀ ਪਈ ਹੈ, ਕੋਈ ਉਹਨਾਂ ਨੂੰ ਦੇਖਣ ਵਾਸਤੇ ਨਹੀਂ।
ਥਾਂ ਥਾਂ ਕੂੜੇ ਦੇ ਢੇਰ ਲੱਗੇ ਆ।
ਇਸ ਕਰਕੇ ਮਿਹਰਬਾਨੀ ਕਰਕੇ ਕੀਤੀ ਉਹ ਦੇਖਿਆ ਜਾਵੇ।
ਜੀ, ਇਹ ਵੋਟਰ ਸੀਗੇ ਜਿਹੜੇ ਕਹਿ ਰਹੇ ਨੇ ਕਿ ਸਾਨੂੰ ਵੋਟ ਕਰਨੀ ਜ਼ਰੂਰੀ ਹੈ ਤੇ ਕਰਨੀ ਵੀ ਚਾਹੀਦੀ ਹੈ ਤੇ ਜਿਹੜੇ ਇਹਨਾਂ ਦੇ ਮੁੱਦੇ ਹੈਗੇ ਨੇ ਉਹਨਾਂ ਨੂੰ ਵੀ ਦੇਖਿਆ ਜਾਵੇ। ਕੈਮਰਾਮੈਨ ਰਣਜੀਤ ਸਿੰਘ ਤੇ ਰਾਜਪਾਲ ਦੇ ਨਾਲ ਮੈਂ ਰਮਾ ਸ਼ੰਕਰ, ਦੂਰਦਰਸ਼ਨ ਸਮਾਚਾਰ, ਜਲੰਧਰ।